ਗੁਰਬਾਣੀ ਪੜ੍ਹਨੀ, ਸੁਣਨੀ ਤੇ ਵਿਚਾਰਨੀ ਹਰ ਇੱਕ ਸਿੱਖ ਦੀ ਰੂਹ ਦੀ ਖੁਰਾਕ ਹੈ। ਪਰ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਵੇਲੇ ਬਹੁਤਾਤ ਆਪੂ ਬਣ ਕੇ ਗੁਰੂ ਤੇ ਗੱਦੀਆਂ ਲਾ ਕੇ ਬਹਿ ਗਏ ਸੀ, ਇਸੇ ਤਰ੍ਹਾਂ ਅੱਜ ਵਰਤਮਾਨ ਦੇ ਸਮੇਂ ਦੇ ਵਿੱਚ ਵੀ 99% ਗੁਰਸਿੱਖ ਵੀ ਸੋ ਉਹਨਾਂ ਪੰਕਤੀਆਂ ਵਿੱਚ ਨਾਨਕ ਲਫ਼ਜ਼ ਆਉਣ ਦੇ ਕਰਕੇ ਉਹਨਾਂ ਗੁਰਬਾਣੀ ਦੀਆਂ ਤੁਕਾਂ ਨੂੰ ਗੁਰਬਾਣੀ ਸਮਝ ਰਿਹਾ ਹੈ। ਪਰ ਆਪਾਂ ਇਸ ਵੀਡੀਓ ਦੇ ਵਿੱਚ ਵਿਚਾਰਾਂਗੇ, ਕਿਉਂਕਿ ਉਹ ਤੁਕਾਂ ਨਾ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੇ ਤੇ ਨਾ ਹੀ ਗੁਰੂ ਸਾਹਿਬਾਨਾਂ ਵੱਲੋਂ ਉਚਾਰੀਆਂ ਨੇ। ਸਿਰਫ ਉਹਨਾਂ ਪੰਕਤੀਆਂ ਦੇ ਵਿੱਚ ਨਾਨਕ ਨਾਮ ਆਉਣ ਕਰਕੇ ਸਿੱਖ ਜਗਤ ਤੇ ਹੋਰ ਲੋਕਾਂ ਨੂੰ ਲੱਗਦਾ ਕਿ ਇਹ ਗੁਰਬਾਣੀ ਦੀਆਂ ਪੰਕਤੀਆਂ ਹਨ। ਪਰ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਆਪਣੀ ਗੁਰਬਾਣੀ ਵਿੱਚ ਖੁਦ ਕਹਿ ਰਹੇ ਨੇ ਕਿ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਇਹ ਪੰਕਤੀਆਂ ਆਪਾਂ ਨੂੰ ਵਿਆਹਾਂ ਸ਼ਾਦੀਆਂ ਦੇ ਕਾਰਡਾਂ ਦੇ ਉੱਪਰ, ਟਰੱਕਾਂ ਟਰਾਲੀਆਂ ਦੇ ਉੱਪਰ ਆਮ ਹੀ ਲਿਖੀਆਂ ਮਿਲ ਜਾਂਦੀਆਂ ਨੇ। ਜਿਸ ਤਰ੍ਹਾਂ ਸੁਰਜੀਤ ਭੁੱਲਰ ਦਾ ਇੱਕ ਗਾਣਾ ਆਇਆ ਸੀ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਪਰ ਮੈਂ ਤੁਹਾਡੇ ਗਿਆਨ ਲਈ ਦੱਸ ਦਵਾਂ, ਇਹ ਪੰਕਤੀਆਂ ਨਾ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ ਤੇ ਨਾ ਹੀ ਕਿਸੇ ਗੁਰੂ ਸਾਹਿਬਾਨ ਵੱਲੋਂ ਰਚੀਆਂ ਗਈਆਂ ਨੇ। ਸਿਰਫ ਤੇ ਸਿਰਫ ਉਹਨਾਂ ਗੀਤ ਦੀਆਂ ਲਾਈਨਾਂ ਦੇ ਵਿੱਚ ਨਾਨਕ ਨਾਮ ਆਉਣ ਕਰਕੇ ਲੋਕਾਂ ਨੂੰ ਲੱਗਿਆ ਕਿ ਇਹ ਗੁਰਬਾਣੀ ਦੀਆਂ ਪੰਕਤੀਆਂ ਨੇ, ਜੋ ਕਿ ਆਪਾਂ ਨੂੰ ਆਮ ਪ੍ਰਭਾਤ ਫੇਰੀਆਂ ਤੇ ਹੋਰ ਨਗਰ ਕੀਰਤਨ ਵਿੱਚ ਸੰਗਤਾਂ ਗਾਉਂਦੀਆਂ ਮਿਲ ਜਾਂਦੀਆਂ ਨੇ। ਜਿਸ ਤਰ੍ਹਾਂ ਇੱਕ ਹੋਰ ਪੰਕਤੀ ਆਉਂਦੀ ਆ, ਆਪਾਂ ਵਿਆਹਾਂ ਦੇ ਕਾਰਡਾਂ ਦੇ ਉੱਪਰ ਆਮ ਹੀ ਆਪਾਂ ਨੂੰ ਲਿਖੀ ਮਿਲ ਜਾਂਦੀ ਆ, ਸਤਿਗੁਰ ਦਾਤੈ ਕਾਜ ਰਚਾਇਆ ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪ ਸਵਾਰੇ ਇਹ ਉਸ ਦੀ ਵਡਿਆਈ। ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਨਹੀਂ ਹੈ। ਜਾਂ ਨਾਨਕ ਨੀਵਾ ਜੋ ਚੱਲੈ ਲੱਗੈ ਨਾ ਤਾਤੀ ਵਾਓ, ਇਹ ਵੀ ਗੁਰਬਾਣੀ ਦੇ ਵਿੱਚ ਪੰਕਤੀ ਨਹੀਂ ਹੈ। ਜਾਂ ਗੁਰਬਾਣੀ ਵਿੱਚ ਆਮ ਤੁਕਾਂ ਵਿਚਾਰੀਆਂ ਜਾਂਦੀਆਂ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ, ਦੂਜਾ ਕਾਹੇ ਸਿਮਰੀਐ ਜੰਮੈ ਤੈ ਮਰ ਜਾਏ। ਇਹ ਪੰਕਤੀ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈਗੀ। ਸਗੋਂ ਗੁਰਬਾਣੀ ਦੀ ਅਸਲ ਪੰਕਤੀ ਹੈ, ਸਦਾ ਸਦਾ ਸੋ ਸੇਵੀਐ ਜੋ ਸਭ ਮਹਿ ਰਹੇ ਸਮਾਏ, ਅਵਰ ਦੂਜਾ ਕਿਉ ਸੇਵੀਐ ਜੰਮੈ ਤੈ ਮਰ ਜਾਈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ 509 ਅੰਗ ਦੇ ਉੱਪਰ ਇਹ ਗੁਰਬਾਣੀ ਦੀਆਂ ਪੰਕਤੀਆਂ ਸੁਸ਼ੋਭਿਤ ਹਨ, ਤੁਸੀਂ ਪੜ੍ਹ ਸਕਦੇ ਹੋ। ਸੋ ਜਿਸ ਤਰ੍ਹਾਂ ਸਾਡੇ ਪਾਠੀ ਸਿੰਘ, ਗ੍ਰੰਥੀ ਸਿੰਘ ਜਾਂ ਹੋਰ ਗੁਰਸਿੱਖ ਵੀਰ ਅਸੀਂ ਆਪਣੇ ਕੰਨੀਂ ਗੁਰਬਾਣੀ ਦੀਆਂ ਇਹ ਪੰਕਤੀਆਂ ਪੜ੍ਹਦੇ ਸੁਣਿਆ, ਸਤੀ ਤੇ ਸੰਤੋਖੀ ਖਾਏ, ਕਹੋ ਨਾਨਕ ਦਰਦੀ ਦਰ ਸਮਾਏ। ਇਹ ਵੀ ਗੁਰਬਾਣੀ ਦੀਆਂ ਪੰਕਤੀਆਂ ਨਹੀਂ ਹਨ, ਪਰ ਸਮਝ ਨਾ ਹੋਣ ਕਰਕੇ, ਜਾਣੇ ਅਣਜਾਣੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਨਾਮ ਆਉਣ ਕਰਕੇ ਅਸੀਂ ਇਹ ਪੰਕਤੀਆਂ ਨੂੰ ਅਸਲ ਗੁਰਬਾਣੀ ਸਮਝ ਕੇ ਗਾਉਂਦੇ ਤੇ ਪੜ੍ਹਦੇ ਹਾਂ।
ਪਰ ਜਦੋਂ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਪਹਿਲੇ ਪਾਤਸ਼ਾਹ ਤੋਂ ਲੈ ਕੇ 15 ਭਗਤਾਂ ਦੀ ਬਾਣੀ ਨੂੰ ਇਕੱਤਰ ਕਰਕੇ ਇੱਕ ਪੋਥੀ ਸਾਹਿਬ ਤਿਆਰ ਕਰਦੇ ਆ, ਤਾਂ ਉਦੋਂ ਬਹੁਤ ਕਵੀ ਤੇ ਵਿਚਾਰਵਾਨ ਬੁੱਧੀਜੀਵੀ ਆਉਂਦੇ ਆ। ਉਹ ਗੁਰੂ ਅਰਜਨ ਦੇਵ ਮਹਾਰਾਜ ਨੂੰ ਆ ਕੇ ਆਖਦੇ ਆ ਕਿ ਸਾਡੀ ਜਿਹੜੀਆਂ ਰਚਨਾਵਾਂ ਨੇ, ਇਹਨਾਂ ਨੂੰ ਗੁਰਬਾਣੀ ਦੇ ਵਿੱਚ ਦਰਜ ਕਰ ਲਵੋ। ਪਰ ਗੁਰੂ ਅਰਜਨ ਦੇਵ ਮਹਾਰਾਜ ਸਾਫ਼ ਮਨਾ ਕਰ ਦਿੰਦੇ ਆ, ਕਿਉਂਕਿ ਧੁਰ ਕੀ ਬਾਣੀ ਆਈ, ਇਹ ਸਾਡੀ ਕੋਈ ਆਪ ਬਣਾਈ ਹੋਈ ਬਾਣੀ ਨਹੀਂ, ਇਹ ਧੁਰ ਦਰਗਾਹ 'ਚ ਜੋ ਦਰਗਾਹੀ ਫਰਮਾਨ ਆਇਆ, ਉਹ ਅਸੀਂ ਇਕੱਤਰ ਕਰੇ ਨੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਹਨਾਂ ਨਾਲ ਕੋਈ ਮਤਭੇਦ ਨਹੀਂ ਸੀ, ਪਰ ਜੋ ਗੁਰਬਾਣੀ ਦੀ ਮਰਿਆਦਾ ਤੇ ਕਸਵੱਟੀ ਸੀ, ਉਹਦੇ ਉੱਪਰ ਉਹਨਾਂ ਦੀਆਂ ਰਚਨਾਵਾਂ ਖਰੀਆਂ ਨਹੀਂ ਸੀ ਹੁੰਦੀਆਂ, ਤਾਂ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਸੀ। ਪਰ ਇਹ ਜਿਹੜੀਆਂ ਪੰਕਤੀਆਂ ਸੀ, ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵੱਡੇ ਭਰਾ ਪ੍ਰਿਥੀ ਚੰਦ, ਉਹਨਾਂ ਦੇ ਸੁਪੁੱਤਰ ਮਿਹਰਬਾਨ, ਅੱਗੇ ਉਹਨਾਂ ਦੇ ਸੁਪੁੱਤਰ ਹਰਜੀ ਵੱਲੋਂ ਰਚੀਆਂ ਗਈਆਂ ਸੀ। ਕਿਉਂਕਿ ਜਿਹੜੀ ਗੁਰਗੱਦੀ ਸੀ, ਉਹ ਗੁਰੂ ਰਾਮਦਾਸ ਮਹਾਰਾਜ ਨੇ ਆਪਣੇ ਛੋਟੇ ਸੁਪੁੱਤਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਦੇ ਦਿੱਤੀ ਸੀ। ਪ੍ਰਿਥੀ ਚੰਦ ਚਾਹੁੰਦਾ ਸੀ ਕਿ ਇਹ ਗੱਦੀ ਮੈਨੂੰ ਮਿਲੇ, ਤਾਂ ਕਰਕੇ ਫਿਰ ਉਹਨੇ ਕੀ ਕੀਤਾ, ਗੁਰਬਾਣੀ ਦੀਆਂ ਇਹ ਗਲਤ ਪੰਕਤੀਆਂ, ਕੱਚੀ ਬਾਣੀ ਰਚੀ ਕਿ ਸੰਗਤ ਨੂੰ ਭੰਬਲ ਭੂਸੇ ਦੇ ਵਿੱਚ ਪਾਇਆ ਜਾਵੇ ਕਿ ਅਸਲੀ ਗੁਰੂ ਅਸੀਂ ਆ। ਉਹ ਗੁਰਬਾਣੀ ਦੇ ਵਿੱਚ ਇਹ ਗਲਤ ਪੰਕਤੀਆਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਨਾਮ ਐਡ ਕਰਦੇ ਤੇ ਗੁਰਬਾਣੀ ਨੂੰ ਗਲਤ ਤਰੀਕੇ ਦੇ ਨਾਲ ਸੰਗਤਾਂ ਅੱਗੇ ਪੇਸ਼ ਕਰਦੇ ਸੀ, ਜੋ ਕਿ ਅੱਜ ਵੀ ਵਰਤਮਾਨ ਸਮੇਂ ਦੇ ਵਿੱਚ ਬਹੁਤੇ ਸਿੱਖਾਂ ਨੂੰ ਪਤਾ ਨਹੀਂ ਹੈ ਕਿ ਅਸਲ ਬਾਣੀ ਕਿਹੜੀ ਹੈ ਤੇ ਕੱਚੀ ਬਾਣੀ ਕਿਹੜੀ ਹੈ। ਸੋ ਇਹਦੇ ਲਈ ਵੀ ਅਸੀਂ ਨੇ ਇੱਕ ਵੀਡੀਓ ਬਣਾਈ ਸੀ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ ਕਿ ਕੀ ਪਛਾਣ ਕੱਢੀ ਜਾ ਸਕਦੀ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਅਸਲ ਬਾਣੀ ਕਿਹੜੀ ਆ ਤੇ ਨਕਲ ਬਾਣੀ ਕਿਹੜੀ ਆ। ਉਹ ਵੀ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚੋਂ ਵੀਡੀਓ ਨੂੰ ਖੋਲ ਕੇ ਵੇਖ ਸਕਦੇ ਹੋ। ਸੋ ਵੀਡੀਓ ਦੇ ਵਿੱਚ ਦਿੱਤੀ ਹੋਈ ਜਾਣਕਾਰੀ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਕੇ ਜਾਇਓ। ਵੀਡੀਓ ਨੂੰ ਲਾਈਕ ਕਰਨ ਦੀ ਮੈਨੂੰ ਕਹਿਣ ਦੀ ਲੋੜ ਨਹੀਂ, ਜ਼ਰੂਰ ਕਰਕੇ ਜਾਇਓ ਜੀ। ਤੇ ਸਾਡੇ ਨਾਲ ਜੁੜਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੱਪ ਦਿਓ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤੱਥਾਂ ਦੇ ਆਧਾਰ ਤੇ ਅਸੀਂ ਵੀਡੀਓ ਲੈ ਕੇ ਆਉਣੇ ਆ। ਗੁਰਬਾਣੀ ਤੇ ਸਿੱਖ ਹਿਸਟਰੀ ਰਿਲੇਟਡ ਤੁਹਾਨੂੰ ਸਾਰੀਆਂ ਵੀਡੀਓਜ਼ ਇਹ ਚੈਨਲ ਦੇ ਉੱਪਰ ਮਿਲਣਗੀਆਂ। ਆਸ ਕਰਦੇ ਹਾਂ ਜਰੂਰ ਸਬਸਕ੍ਰਾਈਬ ਤੇ ਕਮੈਂਟ ਕਰੋਗੇ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।